थकी थकी हुई पलकों से ख़ाब लिखता रहा वो रेकज़ार वो रेकज़ार कहंदे यार रेगिस्तान नु वो रेकज़ार में था और गुलाब लिखता रहा जिसे पुकारा गया था बड़ी हिकारत से वो दुश्मन को भी इज्जत माब लिखता रहा अब उस कलम से किसिदे लिखाए जाते हैं वही कलम जो कभी इंक्लाब लिखता रहा कि 540 करोड़ ਦਾ ਜਿਹੜਾ ਵਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ ਉਹ ਕੋ ਨਸ਼ੇ ਦਾ ਕੇਸ ਨਹੀਂਗਾ ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ ਕੋ ਐਨ ਡੀ ਪੀ ਐਸ ਦਾ ਕੇਸ ਥੋੜੀ ਆ ਕਿ ਮੈਂ ਸਾਨੂੰ ਸਾਰਿਆਂ ਨੂੰ ਪੁੱਛਣਾ ਚਾਹਨਾ ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ ਇਹਦੇ ਵਿੱਚ ਪੰਜਾਬ ਦੀ ਕੋਈ ਲੁੱਟਖਸੁੱਟ ਨਹੀਂ ਹੋਈ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨੂੰ ਇਹ ਪੰਜਾਬ ਨੂੰ ਲੁੱਟਣ ਵਾਲਾ ਕੇਸ ਆ ਇਹ ਪੈਸੇ ਵਧ ਇਕੱਠੇ ਕਰਨ ਵਾਲਾ ਕੇਸ ਆ ਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ 540 ਕਰੋੜ ਰੁਪਈਆ ਬਹੁਤ ਘੱਟ ਰਕਮ ਆ ਇਸ ਤੋਂ ਵੱਧ ਕਿਤੇ ਇੱਕ ਸਾਲ ਦਾ 10 ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ 540 ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਦੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਨਾ ਕਿ 2007 ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ ਬਾਦਲ ਸਰਕਾਰ ਨਹੀਂ ਸੀ ਬਣੀ ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ ਕਿਸੇ ਨੂੰ ਪਤਾ ਸੀਗਾ ਬਈ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ ਨਜਾਇਜ਼ ਮਾਈਨਿੰਗ ਕੀ ਆ ਕਿਵੇਂ ਰੇਤਾਂ ਦੇ ਉੱਤੇ ਕਬਜ਼ਾ ਕੀਤਾ ਗਿਆ ਕਿਵੇਂ ਇਹਨੂੰ ਮਹਿੰਗਾ ਕੀਤਾ ਗਿਆ ਕਿਵੇਂ ਪੰਜਾਬ ਨੂੰ ਲੁੱਟਿਆ ਗਿਆ ਇਹ ਤੁਹਾਡੇ ਰਾਜ ਵੇਲੇ ਸ਼ੁਰੂ ਹੋਇਆ ਔਰ ਕੈਪਟਨ ਮਰਿੰਦਰ ਸਿੰਘ ਤੋਂ ਲੈ ਕੇ ਹੁਣ ਤੱਕ ਇਹ ਕੰਮ ਜਿਹੜਾ ਚੱਲਣ ੜਿਆ ਵਾ ਰੇਤ ਮਾਫੀਆ ਅੱਜ ਵੀ ਉਨਾ ਹੀ ਸਰਗਰਮ ਆ ਹੁਣ ਮੈਂ ਗੱਲ ਕਰਨ ਲੱਗਾ ਸਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਵਿਕਰਮ ਦੇ ਉੱਤੇ ਤੇ ਵਿਕਰਮ ਦੇ ਵਕੀਲਾਂ ਨੂੰ ਜਿਹੜੇ ਉਹਦੇ ਉੱਤੇ ਪ੍ਰੈਸ ਕਾਨਫਰੰਸਾਂ ਕਰ-ਕਰ ਕੇ ਸਫਾਈਆਂ ਦੇ ਰਹੇ ਆ ਇਸ ਕੇਸ ਦੇ ਉੱਤੇ ਸਫਾਈਆਂ ਦੇ ਰਹੇ ਆ ਉਹਨਾਂ ਸਾਰਿਆਂ ਨੂੰ ਮੈਂ ਕੱਲੀ-ਕੱਲੀ ਗੱਲ ਦਾ ਜਵਾਬ ਦੇਣਾ ਚਾਹੁੰਨਾ ਵਾ ਸਾਰ ਸੁਖਬੀਰ ਸਿੰਘ ਜੀ ਪਹਿਲਾਂ ਤੇ ਤੁਸੀਂ ਸੁਣੋ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ ਇਹ ਪੰਜਾਬ ਦੇ ਤਾਂ ਦੀ ਰਾਖੀ ਕਰ ਸਕਦੀ ਆ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਵਿਕਰਮ ਮਜੀਠੀਆ ਦਾ ਸ਼ਰਾਬ ਦਾ ਕਾਰੋਬਾਰ 1947 ਦਾ ਚੱਲਣ ਡਿਆ ਵਾ ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ ਜਿਹੜੇ ਪੰਥ ਵੀ ਗਵਾਹੀ ਕਰਦੇ ਆ ਇਹ ਕੰਮ ਪੰਥਕ ਪਰਿਵਾਰਾਂ ਨੂੰ ਪੰਥਕ ਸਰਕਾਰਾਂ ਨੂੰ ਸੋਭਦੇ ਆ ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ ਦੂਜੀ ਗੱਲ ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ ਕਿ ਸੁਮੇਧ ਸਿੰਘ ਸੈਣੀ ਤੇ ਅਝਾਰ ਆਲਮ ਵਰਗਿਆਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ ਉਹਨਾਂ ਨੂੰ ਡੀਜੀਪੀ ਲਾਉਣਾ ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ ਕੀ ਇਹ ਪੰਥਕ ਜੰਦਾ ਸੀਗਾ ਕੀ ਇਹ ਸਿੱਖ ਕੌਮ ਦੀ ਰਾਖੀ ਆ ਕੀ ਇਹ ਪੰਥ ਦੀ ਰਾਖੀ ਆ ਕੀ ਪੰਥਕ ਸਰਕਾਰ ਵਿੱਚ ਬਦਮੀਆਂ ਹੋਣਾ ਉਸ ਤੋਂ ਬਾਅਦ ਉਹਨਾਂ ਦੀ ਵੋਟਾਂ ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ ਇਹ ਪੰਥਨਾ ਧੋਖਾ ਤੇ ਪੰਥ ਨਾਲ ਜਿਹੜੀ ਇਹ ਗਦਾਰੀ ਨਹੀਂ ਸੀ ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਉਹਨਾਂ ਨੂੰ ਫੋਲੋ ਕਰਦੇ ਆ ਕਿ ਜਿੱਡੀ ਵੱਡੀ ਉਸ ਪਰਿਵਾਰ ਦੀ ਕੁਰਬਾਨੀ ਆ ਜਿੱਡੀ ਵੱਡੀ ਦਸ਼ਮ ਪਿਤਾ ਦੀ ਕੁਰਬਾਨੀ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ ਤੇ ਤੁਸੀਂ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ ਕੀ ਇਹ ਕੌਮ ਦੇ ਨਾਲ ਗਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ ਸੁਖਵੀਰ ਜੀ ਪਹਿਲੀ ਗੱਲ ਤੁਸੀਂ ਪਤਾ ਕੀ ਕਰ ਰਹੇ ਹੋ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਹਣ ਕੱਲੀ-ਕੱਲੀ ਗੱਲ ਦਾ ਜਵਾਬ ਸੁਣਿਓ ਅਸੀਂ ਵੀ ਤੁਹਾਡੇ ਨਾਲ ਹੀ ਰਹੇ ਆ ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ ਜਿਹੜੀ ਸਰਾਇਆ ਸਟੇਟ ਸੀਗੀ ਉਹਦੇ ਕੀ ਹਾਲਾਤ ਸੀਗੇ ਤੁਸੀਂ ਹਵਾਲਾ ਦਿੱਤਾ ਕਿਸਰਾਇਆ ਸਟੇਟ ਕੰਪਨੀ ਜਿਹੜੀ ਵਿਕਰਮ ਦੀ ਇਹ 1907 ਤੋਂ ਚੱਲੀ ਆ ਰਹੀ ਆ ਉਦੋਂ ਦੀ ਇਹ ਕੰਪਨੀ ਬਣੀ ਆ ਔਰ 1947 ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੋਈਗਾ ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰ ਕਾਰੋਬਾਰਾਂ ਦੇ ਵਿੱਚ ਉਤਰਾ ਚੜ੍ਹਾ ਬਹੁਤ ਲੋਕਾਂ ਦੇ ਆਉਂਦੇ ਆ ਲੋਕ ਤਾਂ ਵੀ ਚੜਦੇ ਆ ਥੱਲੇ ਵੀ ਡਿੱਗਦੇ ਆ ਫਿਰ ਉੱਪਰ ਉੱਠ ਪੈਂਦੇ ਆ ਇਹ ਕੰਪਨੀ ਇਸ ਗਗਾਰ ਦੇ ਉੱਤੇ ਆ ਗਈ ਸੀ ਇਹ ਕੰਪਨੀ ਬੰਦ ਹੋ ਚੁੱਕੀ ਸੀਗੀ ਬੈਂਕ ਕਰਪਟ ਹੋ ਗਈ ਸੀ ਬੈਂਕਾਂ ਦੇ ਕਬਜ਼ੇ ਹੜ ਸੀਗੀ ਇਹਦੀ ਸ਼ੂਗਰ ਮਿੱਲ ਕੀ ਇਹਦੇ ਜਹਾਜ਼ ਕੀ ਜਿਹੜੇ ਹੈਂਗਰ ਚ ਲੱਗੇ ਸੀਗੇ ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਰਹਿਣ ਸੀਗੀਆਂ ਗੁਜ਼ਾਰਾ ਬਹੁਤ ਮੁਸ਼ਕਲ ਸੀਗਾ ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ ਜਿੱਥੇ ਅੱਜ ਵੀ ਉਹ ਰਹਿੰਦੇ ਆ ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ ਉੱਥੇ ਬਹੁਤ-ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ ਚਾਰ ਮਰਲੇ ਦੇ ਘਰ ਦੇ ਵਿੱਚ ਨਜਾਮੂਦੀਨ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਜਗਾ ਵਾ ਉਹਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਸੀਗੇ ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ ਉੱਤੇ ਸਾਰਾ ਮਜੀਠੀਆ ਮੈਂ ਕੋ ਮਜ਼ਾਕ ਨਹੀਂ ਡਾਰਿਆ ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ ਮੈਂ ਵੀ ਕਿਰਾਏ ਤੇ ਰਹਾ ਵਾਂ ਮਤਲਬ ਮੈਂ ਦੱਸ ਰਿਹਾ ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ ਫਿਰ 1997 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ ਤੇ ਫੇਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜਾ ਥੋੜਾ ਚੱਲਣਾ ਸ਼ੁਰੂ ਹੁੰਦਾ ਵਾ ਤੁਸੀਂ ਇਹਨੂੰ ਲੀਡ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ ਉਤੋਂ ਬਾਅਦ ਸਰਕਾਰ ਆ ਜਾਂਦੀ ਆ 2002 2007 ਤੱਕ ਕੈਪਟਨ ਮਰਿੰਦਰ ਸਿੰਘ ਦੀ ਕੈਪਟਨ ਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਈ ਜਿਹੜੀ ਉਹ ਵਾਪਸ ਆ ਜਾਏ ਹਾਂ ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ ਉਸ ਤੋਂ ਬਾਅਦ ਕਿਉਂਕਿ 1997 ਤੋਂ 2002 ਤੱਕ ਸਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁੱਲ ਮੁੱਖ ਮੰਤਰੀ ਰਹੇ ਆ ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਤ ਹੀ ਨਹੀਂ ਸੀ ਕਰ ਸਕਦੇ ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ ਇਹ ਤੁਸੀਂ ਵੀ ਨਹੀਂ ਕਰ ਸਕਦੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ ਬੈਂਕ ਦੇ ਸਾਰੇ ਕਰਜ਼ੇ ਲਾ ਦੇਤੇ ਜਾਣ ਹਾਲਾਤ ਇਹ ਸੀਗੇ ਕਿ 2007 ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ ਚਾਰ ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ ਅੱਗੇ ਸਾਰ ਸੁਖਵੀਰ ਸਿੰਘ ਬਾਦਲ ਜੀ ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ ਉਹਦੀ ਤੁਸੀਂ ਗੱਲ ਕੀਤੀ ਹੈ ਕਿ 11 ਦਸੰਬਰ 2005 ਨੂੰ ਇਸ ਕੰਪਨੀ ਦੀ ਇਸ ਬੰਦ ਪਈ ਤੇ ਬੈਂਕਕ੍ਰਾਪਟ ਜਿਹੜੀ ਹੈ ਸਰਾਇਆ ਸਟੇਟ ਸੀਗੀ ਇਹਦੇ ਨਾਲ ਇੱਕ ਡੀਲ ਹੁੰਦੀ ਹੈ ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ ਉਹ 25% ਸ਼ੇਅਰ ਜਿਹੜੇ ਉਹ ਸਰਾਇਆ ਸਟੇਟ ਦੇ ਖਰੀਦ ਲੈਂਦੀ ਹੈ ਉਦੇ ਬਦਲੇ 35 ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ 90 ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀ ਗਈ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ 25% ਸ਼ੇਅਰ ਵੇਚ ਦਿੰਦਾ ਵਾ ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ ਕਾਰਨ ਇਹ ਸੀਗਾ ਕਿ ਜੇ ਉਹ 25% ਸ਼ੇਅਰ ਨਾ ਵੇਚ ਦੇ ਉਹਦੇ ਕੋਲੋਂ ਕਰਜ਼ਾ ਨਾ ਲੈਂਦੇ ਉਹਦੇ ਕੋਲੋਂ ਪੈਸੇ ਨਾ ਲੈਂਦੇ ਤੇ ਬੈਂਕਾਂ ਨੇ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਾਰਸ ਕੁਬੀਰ ਸਿੰਘ ਬਾਦਲ ਜੀ ਤੁਸੀਂ ਕੰਟਰੋਲ ਕਰਕੇ ਤੁਸੀਂ ਆਪਣੀ ਜਿਹੜੀ ਵੀਡੀਓ ਆ ਜਿਹੜੀ ਪ੍ਰੈਸ ਕਾਨਫਰੰਸ ਆ ਉਹਨੂੰ ਚੈੱਕ ਕਰਿਓ 18 ਮਿੰਟ 19 ਸਕਿੰਡ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਹਦੋਂ ਸਟੈਬਲਿਸ਼ ਹੋ ਜਾਂਦੀ ਹੈ ਦਾ ਮਤਲਬ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਇਹ ਡੀਲ ਤਾਂ ਹੋਈ ਸੀ ਕਿ ਕਿ ਇਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ 1995-96 ਦੇ ਵਿੱਚ ਵੀ 20 ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ ਸ਼ਾਇਦ ਉਹ ਡੀਲ ਜਾ ਉਹਨਾਂ ਦਾ ਮੰਤਬ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ ਤਾਂ ਇਹਨਾਂ ਦੇ ਘਰ ਦੀ ਆਪਸ਼ਨ ਹੋਈ ਸੀ ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਸਟੇਟ ਦੀ 2007 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ ਮਜੀਠੀਆ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ ਸਰਾਇਆ ਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ ਉਦੋਂ ਤਸਵੀਰ ਬਦਲਦੀ ਆ ਸਰਾਇਆ ਸਟੇਟ ਦੀ ਵਿਕਰਮ ਮਜੀਠੀਆ ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ એનર્ਜੀ ਡਵੈਲਪਮੈਂਟ ਦੇ ਮੰਤਰੀ ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਦੇ ਹੁੰਦੇ ਆ ਚਾਹੇ ਉਹ ਛੱਤਾਂ ਤੇ ਲੱਗਦੇ ਆ ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ ਸਰਾਇਆ ਸਟੇਟ ਦੇ ਅਧੀਨ ਕਈ ਕੰਪਨੀਆਂ ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ ਜਿਹਦੇ ਵਿੱਚ ਜਨਾਲਾ ਦੇ ਨਾਂ ਦੇ ਉੱਤੇ ਬਟਾਲਾ ਦੇ ਨਾਂ ਦੇ ਉੱਤੇ ਨਵਾਂ ਸ਼ਹਿਰ ਦੇ ਨਾਂ ਦੇ ਉੱਤੇ ਗੁਰਦਾਸਪੁਰ ਦੇ ਨਾਂ ਦੇ ਉੱਤੇ ਅਮਰਸਰ ਦੇ ਨਾਂ ਦੇ ਉੱਤੇ ਸਰਾਇਆ એનર્ਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ ਇਹਦੇ ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੱਖ ਦੇ ਵਿੱਚ ਹੋਇਆ ਇਹਦੇ ਕੰਮ ਕੀ ਸੀਗੇ ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਆਂ ਕੰਪਨੀਆਂ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਨਯੋਗ ਭੈਣ ਨੇ ਭੈਣਜੀ ਗਰੀਵ ਕੌਰ ਮਜੀਠੀਆ ਜੀ ਦਾ ਭਰਾ ਜਿਹੜਾ ਵਾ ਉਹਦਾ ਨਾਮ ਗੱਜਪਤ ਸਿੰਘ ਗਰੇਵਾਲ ਆ ਸਾਰੀ ਮਸ਼ੀਨਰੀ ਵਿਕਰਮ ਮਜੀਠੀਆ ਜੀ ਤੁਹਾਡਾ ਬ੍ਰਦਰ ਲਾ ਉਹ ਸਾਰੇ ਜਿਹੜੇ ਜਿਹਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਜੋ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀ ਕਿ ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ ਉਹਦੇ ਬਦਲੇ ਦੇ ਵਿੱਚ ਮਹਿੰਗੀ ਮਸ਼ੀਨਰੀ ਮਹਿੰਗੇ ਭਾਅ ਦੇ ਦਿੱਤੀ ਜਾਂਦੀ ਸੀ ਉਹਦੇ ਬਦਲੇ ਕੰਪਨੀ ਨੂੰ ਫਾਇਦਾ ਕੀ ਦਿੱਤਾ ਜਾਂਦਾ ਸੀਗਾ ਉਸ ਕੰਪਨੀ ਦੇ ਨਾਲ ਬਿਜਲੀ ਖਰੀਦਣ ਦੇ ਮਹਿੰਗੇ ਭਾਅ ਦੇ ਉੱਤੇ ਐਗਰੀਮੈਂਟ ਕੀਤੇ ਜਾਂਦੇ ਸੀਗੇ ਮਹਿੰਗੇ ਭਾਅ ਦੇ ਉੱਤੇ ਅੱਜ ਵੀ ਉਹਦੇ ਉਹਦੇ ਉੱਤੋਂ ਬਿਜਲੀ ਖਰੀਦੀ ਜਾ ਰਹੀ ਆ ਜਦੋਂ ਤੁਹਾਡੀ ਸਰਕਾਰ ਬਦਲਦੀ ਆ ਕੈਪਟਨ ਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਆ ਤੇ ਪੀਐਸਪੀਐਲ ਜਿਹੜਾ ਬਿਜਲੀ ਮਹਿਕਮਾ ਵਾ ਉਹ ਇੱਕ ਰਿਪੋਰਟ ਦਿੰਦਾ ਹੈ ਕਿ ਇਹ ਸਾਰੇ ਜਿਹੜੇ ਐਗਰੀਮੈਂਟ ਹੈ ਉਹ ਰੱਦ ਹੋਣੇ ਚਾਹੀਦੇ ਆ ਕਾਂਗਰਸ ਵਲੇ ਰਿਪੋਰਟ ਉਹਨਾਂ ਨੇ ਦਰਜ ਕੀਤੀ ਉਹਨਾਂ ਨੇ ਦਿੱਤੀ ਰਿਪੋਰਟ ਪਰ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੇ ਸਬੰਧ ਇਹੋ ਜਿਹੇ ਸਖਾਵੇਂ ਸੀਗੇ ਕਿ ਉਸ ਰਿਪੋਰਟ ਨੂੰ ਮੰਨਿਆ ਹੀ ਨਹੀਂ ਗਿਆ ਤੇ ਜੇ ਇਸ ਸਰਕਾਰ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਆਪਾਂ ਕਾਗਜ਼ਾਂ ਦੇ ਵਿੱਚ ਹੀ ਇੰਨੇ ਮਜ਼ਬੂਤ ਰੱਖਿਆ ਸੀਗਾ ਕਿ ਉਹਨਾਂ ਨੂੰ ਕੋਰਟ ਦੇ ਵਿੱਚੋਂ ਸਟੇ ਮਿਲ ਗਏ ਆ ਹਾਲਾਤ ਨੇ ਪੰਜਾਬ ਨੂੰ ਲੁੱਟਣ 'ਚ ਵੀ ਕੋਈ ਕਸਮ ਨਹੀਂ ਛੱਡੀ ਪੀਐਸਪੀਐਲ ਨੇ ਵੀ ਇੱਕ ਰਿਪੋਰਟ ਦਿੱਤੀ ਸੀ ਕਿ ਇਹਦੇ ਨਾਲ ਸਰਕਾਰ ਦੇ ਉੱਤੇ ਬਹੁਤ ਸਾਰਾ ਬੋਝ ਪੈ ਰਿਹਾ ਵਾ ਪੰਜਾਬ ਨੂੰ ਬਹੁਤ ਸਾਰਾ ਵਿੱਤੀ ਘਾਟਾ ਪੈ ਰਿਹਾ ਵਾ ਇਹ ਸਾਰੇ ਜਿਹੜੇ ਆ ਐਗਰੀਮੈਂਟੇ ਰੱਦ ਹੋਣੇ ਚਾਹੀਦੇ ਆ ਪਰ ਉਹ ਅੱਜ ਤੱਕ ਰੱਦ ਨਹੀਂ ਹੋਏ ਆਪਾਂ ਇਹੋ ਜੇ ਕਾਗਜ਼ ਪੱਤਰ ਉਹਨਾਂ ਨੂੰ ਬਣਾ ਬਣਾ ਦਿੱਤੇ ਆ ਹੁਣ ਮੈਂ ਗੱਲ ਕਰਨ ਲੱਗਾ ਡਰੱਗ ਪੈਡਲਰ ਜਿਹੜਾ ਮੁਖੀ ਅਜੇ ਦਾ ਬਾਰ ਬਾਰ ਨਾ ਆਉਂਦਾ ਸੱਤਾ ਜਿਹਦੇ ਬਾਰੇ ਕਾਲੀ ਦਾ ਲਖਬੀਰ ਸਿੰਘ ਬਾਦਲ ਸਾਰੇ ਵਕੀਲ ਤੁਹਾਡੇ ਕਹਿ ਰਹੇ ਆ ਕਿ ਉਹ ਸਿਰਫ ਵਿਕਰਮ ਮਜੀਠੀਆ ਦੇ ਵਿਆਹ ਦੇ ਉੱਤੇ ਆਇਆ ਸੀਗਾ ਵਿਆਹ ਦੇ ਵਿੱਚ ਤੇ 25000 ਬੰਦਾ ਸੀਗਾ ਜੇ ਉਹ ਆ ਗਿਆ ਤੇ ਫਿਰ ਕਿਹੜੀ ਗੱਲ ਆ ਬੜੀ ਬਸ਼ਰਮੀ ਦੇ ਨਾਲ ਇਹ ਸਾਰਾ ਕੁਝ ਕਿਹਾ ਜਾ ਰਿਹਾ ਵਾ ਹਾਲਾਤ ਇਹ ਬਣ ਗਏ ਸੀ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਨਾ ਕਿ ਜੇ ਚੰਗੇ ਭਲੇ ਕਿਸੇ ਵੱਡੇ ਲੀਡਰ ਨੇ ਵੀ ਮਜੀਠੀਆ ਸਾਹਿਬ ਨੂੰ ਮਿਲਣਾ ਹੁੰਦਾ ਸੀ ਨਾ ਤੇ ਸੱਤੇ ਨੂੰ ਫੋਨ ਕੀਤਾ ਜਾਂਦਾ ਸੀਗਾ ਵੀ ਭਾਜੀ ਕਦੋਂ ਮਿਲਣਗੇ ਕਿਹੜੇ ਟਾਈਮ ਤੇ ਮਿਲਣਗੇ ਜਿੰਨੋਂ ਤੁਸੀਂ 5000 ਦੀ ਗਿਣਤੀ ਦੇ ਵਿੱਚ ਦੱਸਣ ਰਹੇ ਹੋ ਤੇ ਹਾਲਾਤ ਹੋਰ ਇਸ ਤੋਂ ਬੱਤਰ ਪਤਾ ਕੀ ਸੀਗੇ ਕਿ ਮਜੀਠੀਆ ਜਿਹੜਾ ਵਿਕਰਮ ਮਜੀਠੀਆ ਨੇ ਉਹ ਨੌਨਲ ਕੋਲ ਤੇ ਪੂਰਾ ਪਿਓਰ ਵੈਜੀਟੇਰੀਅਨ ਬੰਦਾ ਹੈ ਤੇ ਮੈਂ ਵੀ ਜਾਣਦਾ ਜਦ ਕਿ ਸੱਤਾ ਬਿਲਕੁਲ ਇਹਦੇ ਉਲਟ ਸੀਗਾ ਸਿਰੇ ਦਾ ਮਤਲਬ ਉਹ ਸ਼ਰਾਬੀ ਸੀਗਾ ਯਾਜ ਸੀਗਾ ਹਾਲਾਤ ਕਾਲੀ ਦਲ ਦੇ ਇਹ ਕਰ ਦਿੱਤੇ ਗਏ ਸੀਗੇ ਸੱਤੇ ਨਾਲ ਨੇੜ ਤੁਹਾਡਾ ਇੰਨਾ ਸੀਗਾ ਕਿ 2 ਐਮਐਲਏ ਅਮਰਸਰ ਜ਼ਿਲ੍ਹੇ ਦੇ ਉਹਦੇ ਨਾਲ ਸਿਰਫ ਸ਼ਰਾਬ ਰਾਤ ਨੂੰ ਪੀਣ ਨੂੰ ਲਾਏ ਹੁੰਦੇ ਸੀ ਤੇ ਉਹਨੂੰ ਯਾਸ਼ੀ ਕਰਾਉਣ ਨੂੰ ਲਾਏ ਹੁੰਦੇ ਸੀ ਪੱਕੇ ਹੀ ਰਾਤ ਨੂੰ ਉਹਦੇ ਨਾਲ ਰਹਿੰਦੇ ਸੀਗੇ ਔਰ ਸਾਰੀ-ਸਾਰੀ ਰਾਤ ਨੂੰ ਐਸ਼ ਕਰਾਉਂਦੇ ਸੀਗੇ ਇਹ ਹਾਲਾਤ ਸੱਤੇ ਨਾਲ ਤੁਹਾਡੇ ਸੰਬੰਧ ਸੀਗੇ ਫੇਰ ਸਾਰਜ ਸਿੰਘ ਬਾਦਲ ਤੁਸੀਂ ਪਤਾ ਕੀ ਕਹਿ ਰਹੇ ਹੋ ਕਿ ਵਿਕਰਮ ਜੇ ਗਲਤ ਸੀਗਾ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਮਜੀਠੀਆ ਪਰਿਵਾਰ ਦੇ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਵਧੀਆ ਸਬੰਧ ਸੀਗੇ ਤੇ ਸੁਖਵੀਰ ਜੀ ਤੁਹਾਨੂੰ ਇਹ ਗੱਲ ਭੁੱਲੀ ਆ ਕਿਤੇ ਜਦੋਂ ਤੁਹਾਡੇ ਉੱਤੇ ਕੈਪਟਨ ਬਹੁਤ ਗਰਮ ਸੀਗਾ 2002 ਦੇ ਵਿੱਚ ਉਹਨੇ ਤੁਹਾਨੂੰ ਤੁਹਾਨੂੰ ਪਿਓ ਪੁੱਤ ਤੁਹਾਨੂੰ ਵੱਡੇ ਬਾਦਲ ਸਾਹਿਬ ਨੂੰ ਤੇ ਅਸੀਂ ਵੀ ਧਰਨੇ ਲਾਏ ਸੀਗੇ ਤੁਹਾਡੇ ਮਗਰ ਤੁਹਾਨੂੰ ਤੇ ਤੁਹਾਡੇ ਪਿਤਾ ਜੀ ਨੂੰ ਫੜ ਕੇ ਅੰਦਰ ਦਿੱਤਾ ਸੀਗਾ ਉਸ ਤੋਂ ਬਾਅਦ ਇਹ ਰਾਜੀਨਾਮਾ ਵੀ ਇਸ ਪਰਿਵਾਰ ਨੇ ਤੁਹਾਡਾ ਕਰਾਇਆ ਸੀਗਾ ਜੇ ਕੈਪਟਨ ਮਜੀਠੀਆ ਪਰਿਵਾਰ ਦੇ ਕਹਿਣ ਦੇ ਉੱਤੇ ਤੁਹਾਨੂੰ ਛੱਡ ਸਕਦਾ ਸੀਗਾ ਤੁਹਾਨੂੰ ਬਖ ਸਕਦਾ ਸੀਗਾ ਤੇ ਫਿਰ ਉਹ ਇਸ ਪਰਿਵਾਰ ਨੂੰ ਕਿਵੇਂ ਹੱਥ ਪਾ ਸਕਦਾ ਸੀਗਾ ਮੈਂ ਪਰਸਨਲੀ ਮੈਂ ਵਾਇਗਰੂ ਨੂੰ ਆਜਰ ਨਾਜਰ ਜਾਣ ਕੇ ਕਹਿ ਸਕਦਾ ਮੈਂ ਕੈਪਟਨ ਮਰਿੰਦਰ ਸਿੰਘ ਨੂੰ ਉਸ ਦੀ ਸਰਕਾਰ ਬਣਨ ਤੋਂ ਬਾਅਦ ਦੋ ਚਾਰ ਵਾਰ ਮਿਲਿਆ ਮੈਂ ਸਗੋਂ ਨੂੰ ਰਾਇ ਦਿੱਤੀ ਸੀ ਕਿ ਵਿਕਰਮ ਮਜੀਠੀਏ ਦੇ ਬਾਰੇ ਤੁਸੀਂ ਸੌਂ ਖਾਦੀ ਆ ਗੁਟਕਾ ਸਾਫ ਫੜ ਕੇ ਇੱਕ ਵਾਰੀ ਅੰਦਰ ਦੇ ਦਿਓ ਭਾਵੇਂ ਇੱਕ ਦਿਨ ਲਈ ਭੇਜ ਦਿਓ ਆਪਣੀ ਸੌਂ ਭਗਾ ਦਿਓ ਗੁਰੂ ਮਹਾਰਾਜ ਵੀ ਤੁਹਾਨੂੰ ਵੇਂਦਾ ਵਾ ਇਹ ਹੋ ਸਕਦਾ ਤੁਹਾਡੀ ਸਰਕਾਰ ਦੁਬਾਰਾ ਆ ਜੂਗੀ ਕੈਪਟਨ ਮਰਿੰਦਰ ਸਿੰਘ ਜੀ ਤੇ ਕੈਪਟਨ ਮਰਿੰਦਰ ਸਿੰਘ ਜੀ ਨੇ ਇਹ ਸ਼ਬਦ ਮੈਨੂੰ ਵਰਤੇ ਸੀ ਕਿ ਉਹ ਮੇਰੇ ਦੋਸਤ ਦਾ ਬੇਟਾ ਮੈਨੂੰ ਚੰਗਾ